ਮਿੱਤਰੋ, ਕੀ ਹਾਲ ਚਾਲ ਨੇ ਸਾਰਿਆਂ ਦੇ? ਆਪਾਂ ਚੱਲੇ ਆਂ ਜੀ ਸਵੇਰੇ ਸਵੇਰੇ ਕਬੂਤਰ ਲੈਣਾ। ਦੇਖੋ, ਆਪਣੇ ਭਰਾ ਬਿੱਲੇ ਦਾ ਫੋਨ ਆਇਆ ਸੀ ਕਿ ਯਾਰ ਦੋਸਤ ਕਬੂਤਰ ਚੱਕ ਕੇ ਲਿਆਣੇ ਨੇ, ਤੇ ਕਾਰਤੀ ਨੇ ਕੀਤਾ ਫੋਨ ਤੇ ਉੱਠ ਕੇ ਆਪਾਂ ਉੱਥੇ ਚੱਲਦੇ ਆਂ ਬਿੱਲੇ ਲਵੇ। ਬਿੱਲੇ ਨੂੰ ਚੱਕ ਕੇ ਜਾਂਦੇ ਆਂ ਆਪਾਂ ਕਬੂਤਰ ਲੈਣਾ। ਹਾਂ ਬਾਈ,
ਸਵੇਰੇ ਸਵੇਰੇ ਕਰਤੀ ਜੀ ਵਲੌਗ ਸਟਾਰਟਿੰਗ ਅੱਜ, ਦੁਕਾਨਾਂ ਦੁਕਾਨਾਂ ਕਲੋਜ਼ ਹੈ ਜੀ ਸਭ।
ਆਹ ਦੇਖੋ ਸਾਰਾ ਮਾਹੌਲ ਬੰਦ ਹੈ, ਕੁਛ ਹੋਲੀ ਅੱਜ,
ਵਧੀਆ ਜੀ, ਹੈਪੀ ਹੋਲੀ ਸਾਰਿਆਂ ਨੂੰ।
ਪਰ ਆਪਣੀ ਤਾਂ ਕਾਹਦੀ, ਆਪਾਂ ਤਾਂ ਕੱਚੇ ਰੰਗ ਵਾਲੇ ਆ।
ਸਾਡੇ ਤੇਰਾ ਠੀਕ ਹੈਗਾ ਯਾਰ, ਕੁਛ ਨਹੀਂ ਯਾਰ।
ਅਸੀਂ ਕੱਚੇ ਰੰਗ ਦੇ ਸੋਹਣੀਏ, ਸਾਡੀ ਕਾਹਦੀ ਹੋਲੀ। ਚਲੋ ਤੇ ਬਿੱਲੇ ਲਵੇ ਜਾ ਕੇ ਮਿਲਦੇ ਆ, ਬਸ ਫੇਰ ਕਰਦੇ ਆ ਗੱਲ ਸਟਾਰਟ। ਉਹ ਵੀ ਬਾਬਿਓ ਪਹੁੰਚ ਗਏ ਬਿੱਲੇ ਦੇ ਘਰ ਦੇ ਬਾਹਰ। ਆਊਗਾ ਬਿੱਲਾ, ਚੱਕਦੇ ਆ ਬਿੱਲੇ ਨੂੰ। ਪਿੰਜਰਾ ਪੁੰਜਰਾ ਕਾਇਮ ਹੈ ਆਪਣਾ।
ਬੜੀ ਦੁਕਾਨ ਆ ਗਈ ਉਹ।
ਏ ਉਹ ਆਂਦਾ ਏ, ਦਿਖਿਆ ਆਂਦਾ। ਦੇਖੋ ਸੂਰਜ ਦੀ ਰੋਸ਼ਨੀ ਪਈ ਜਾਂਦੀ ਆ, ਤਾਂ ਦਿਖਿਆ ਨਹੀਂ।
ਚੱਲ ਨੇੜੇ ਆਂਦੇ ਲੋਕ ਲੋਕ ਦੇ ਨੇ ਵੀਡੀਓ
ਨੇੜੇ ਆ ਕੇ ਦਿਖਾਉਂਦੇ ਆ। ਦੁਕਾਨਾਂ ਦੁਕਾਨਾਂ ਬੰਦ ਹੀ ਨੇ ਹਨਾ। ਚਲੋ ਆਉਣ ਦੋ ਬਿੱਲੇ ਨੂੰ, ਫਿਰ ਚੱਲਦੇ ਆ। ਮਿੱਤਰੋ, ਚੜਾ ਲਿਆ ਬਿੱਲੇ ਨੂੰ, ਕਰਦੇ ਹਾਏ ਹੈਲੋ। ਹਾਏ। ਤੇ ਚੱਲਦੇ ਆ ਮਿੱਤਰੋ, ਕਬੂਤਰ ਲੈਣ ਜਾਈ ਜਾਂਦੇ ਆ, ਉੱਥੇ ਆ ਕੇ ਦਿਖਾਉਂਦੇ ਆ ਕੀ ਪ੍ਰੋਗਰਾਮ ਹੈ।
ਬਿੱਲੇ ਬਿੱਲੇ ਦੇ ਪਾਪੇ ਦਾ ਮਿੱਤਰ ਹੈ,
ਬਿੱਲੇ ਦੇ ਡੈਡੀ ਦਾ ਮਿੱਤਰ ਹੈ ਜੀ। ਕੀ ਨਾਮ ਹੈ ਜੀ?
ਮਿੱਤਰ ਹੈ ਜੀ, ਮਿੱਤਰ ਹੈ।
ਮਿੱਤਰ ਹੈ। ਕਿੱਥੇ ਰਹਿੰਦਾ ਹੈ? ਆਹਾ, ਅੱਛਾ, ਇਹ ਇਹਦੇ ਨੇ ਕਿ?
ਦਵਿੰਦਰ ਬੇਟਾ। ਹਾਂ,
ਅੱਛਾ, ਫੇਰ ਠੀਕ ਹੈ। ਮੈਂ ਆਪਾਂ ਚੱਕ ਕੇ ਲਿਆਣੇ ਨੇ ਹੈਂ। ਠੀਕ ਹੈ ਜੀ, ਜਾ ਕੇ ਮਿਲਦੇ ਹਾਂ।
ਮਿੱਤਰੋ ਪਹੁੰਚ ਗਏ ਜੀ, ਤੇ ਕਿਵੇਂ ਖਰਗੋਸ਼ ਲੈਣਾ ਦੱਸਿਓ।
ਉਹ ਜ਼ਿਆਦਾ ਨੇ।
ਆ ਬਾਈ ਕੋਲ ਹੈ ਤੇ ਬਾਕੀ ਛਤਰੀ ਤੇ ਬਿਠਾਏ ਹੋਏ ਨੇ, ਤੇ ਦੇਖਦੇ ਆ ਅੰਦਰ ਜਾ ਕੇ ਕੀ ਪ੍ਰੋਗਰਾਮ ਹੈ। ਮਿੱਤਰੋ ਪਹੁੰਚ ਗਏ ਜੀ ਕੋਠੇ ਤੇ, ਫਿਰ ਸ਼ੌਂਕ ਕਰਕੇ ਉੱਥੇ
ਕਾਰ ਖੜੇ ਯਾਰ,
ਸਕਾਰ ਰੱਖਣਾ, ਬੈਠਣ ਦੀ ਜਗ੍ਹਾ ਤਾਂ ਹੈ ਨਹੀਂ ਸਾਰਿਆਂ ਦੇ ਇਹਨਾਂ ਦੀ।
ਸਾਰੀ ਯਾਰ ਐਸੀ ਤੈਸੀ ਕਰ ਰੱਖੀ ਕਬੂਤਰਾਂ ਦੀ ਯਾਰ।
ਕਬੂਤਰ ਹੈ ਇਹ।
ਦੋ ਦੋ ਬੱਚੇ ਰੱਖਣ ਵਾਲੇ ਜਗ੍ਹਾ ਤੇ ਐਨੇ ਠੋਕ ਰੱਖੇ ਨੇ ਬੋਲ ਤੀਹ ਪੈਂਤੀ।
ਉਹ ਲੱਕੜਾ ਦੂਜਾ ਛੋਟਾ ਖੁੱਡਾ ਨਾ ਆ ਕੱਟ ਹੀ ਕਰ ਰੱਖੇ ਜਮੇ ਹੀ, ਜਲੂਸ ਕੱਢਿਆ ਯਾਰ ਕਬੂਤਰਾਂ ਦਾ।
ਚੱਲ ਕੋਈ ਨਾ ਹੋਇਆ,
ਉਹ ਤਾਂ ਠੀਕ ਦਿਖਦਾ ਭੈਣ ਜੀ ਕੋਈ ਨਾ।
ਇਹ ਵੱਡਾ ਕਬੂਤਰ ਹੈ ਕਾਲਾ ਜਿੰਨਾ ਯਾਰ,
ਹਾਂ,
ਮੰਗੇ ਨੂੰ ਦੇਣ ਵਾਲੀ ਨੇ ਤਾਂ। ਇਹ ਚੱਲ ਅੰਦਰ ਬੇਟਾ। ਉਹ ਦੋ ਸੀ ਸ਼ਾਖ ਯਾਰ। ਐ ਖੋਲੀ ਗੇਟ, ਖੋਲੀ ਗੇਟ, ਖੋਲਾ ਐ ਨੀ ਉੜਦੇ ਵੇਲੇ।
ਨਹੀਂ ਪਤਾ ਲੱਗਦਾ, ਉਹ ਦੇਖ ਲੈ
ਸ਼ਾਖ ਦੋ ਸੀ, ਇੱਕ ਹੈ।
ਉਹ ਬਿਮਾਰ ਨਾ ਹੋਣ ਕਿਤੇ, ਆਪਣੇ ਵੀ ਕਰਦੇ ਆ।
ਚੈੱਕ ਸਾਰਿਆਂ ਨੂੰ ਫਿਰ ਗੋਲੀ ਦੇ ਹੀ ਦੇ ਇੱਕ ਵਾਰੀ
ਕਿਹੜੀ
ਇਹ ਬੁਖਾਰ ਵਾਲੀ।
ਪਿੰਜਰਾ ਸਿੱਧਾ ਕਰ, ਪਿੰਜਰਾ ਕਿਵੇਂ ਡਿੱਗ ਗਿਆ?
ਕਿਹੜੀ ਗੋਲੀ? ਸਤਾਰਾਂ ਨੰਬਰ ਆ।
ਸਾਰਾ ਨੰਬਰ ਚ ਕੋਈ ਮਰਜ਼ੀ ਦੇ ਦੇ। ਫੰਗ ਸਾਰੇ ਵੱਡੇ ਹੋਏ ਨੇ।
ਸਾਨੂੰ ਨਹੀਂ ਪਤਾ, ਕਮਜ਼ੋਰ ਬਹੁਤ ਨੇ ਯਾਰ ਕਬੂਤਰ ਯਾਰ। ਪਤਾ ਨਹੀਂ ਯਾਰ ਬਿੱਲੇ ਵੱਡੇ ਨੇ ਕਿ ਛੋਟੇ ਨੇ।
ਜੀ ਮਿੱਤਰੋ, ਤੇ ਦਾਣੇ ਰੱਖਦੇ ਸੀ, ਭੁੱਖੇ ਸੀ ਕਬੂਤਰ ਤਾਂ ਕਰਕੇ। ਜਮਾ ਕੇਅਰ ਤਾਂ ਹੈ ਨਹੀਂ ਸੀ ਵੈਸੇ, ਅੱਜ ਮੈਂ ਜਲੂਸ ਕੱਢਿਆ ਹੋਇਆ ਸੀ। ਚਲੋ ਕੋਈ ਨਾ, ਆਪਾਂ ਕਰ ਦਾਂਗੇ ਸੈੱਟ। ਤੇ ਹੁਣ ਦੇਖ ਲਓ ਤੇ ਦਸ ਦਿਨਾਂ ਬਾਅਦ ਦੇਖਿਓ।
ਦਸ ਚਾਰ ਦਿਨਾਂ ਦੇਖਿਓ।
ਛਾਟ ਛੂਟ ਕੇ ਲੈ ਗਿਆ ਉਹ ਜਿਹੜੇ ਪੈਂਤੀ ਕਹਿੰਦਾ ਸੀ ਨਾ ਉਹ।
ਦਾਣੇ ਧਰਤਾ ਆਪਾਂ ਸਰੋਂ ਤੇ ਦਾਣੇ, ਤੇ ਪਾਣੀ ਵੀ ਧਰ ਦਾਂਗੇ। ਕੱਲ ਵਾਂਗੂ ਨਹਾ ਵੀ ਲੈਣਗੇ, ਨਾਲੇ ਪੀ ਵੀ ਲੈਣਗੇ, ਵਧੀਆ ਹੋ ਜਾਣਗੇ। ਤੇ ਸ- ਕੱਟ ਕਰੇ ਹੋਏ ਆ ਬਾਬੇ ਸਾਰੇ। ਆਹ ਵੱਡਾ ਕਬੂਤਰ ਲੱਗਦਾ ਮੈਨੂੰ, ਆਹ ਦੇਖੋ, ਇਹ ਵੱਡਾ ਹੈ ਮੇਰੇ ਹਿਸਾਬ ਨਾਲ। ਤੇ ਬਾਕੀ ਉਹ ਖੜਾ, ਕਰੋ ਚੈੱਕ। ਬਾਕੀ ਉਹ ਦੇਖੋ,
ਅਰੇ ਵੀ ਪਤਾ ਲਾ ਜਿੰਦਰ ਠਰ ਫੁਰ ਨੇ ਨਾ ਜਮਾ
ਲੋ ਜੀ। ਤੇ ਬਾਕੀ ਪਾਣੀ ਪੂਣੀ ਧਰ ਦਾਂਗੇ ਆ ਕੁੰਡੇ ਕਾਂਡੇ। ਤੇ ਬਾਕੀ ਬਿੱਲਾ ਤੇ ਉਹ ਬੈਠੇ ਆ।
ਮਾਰੀ ਜਾਣਗੇ ਬੱਚੇ।
ਤੇ ਇੱਕ ਵਾਰੀ ਅੱਡ ਹੀ ਰੱਖਾਂਗੇ ਇਹਨਾਂ ਨੂੰ, ਕੀ ਪਤਾ ਦਿੱਕਤ ਹੋਵੇ, ਆਪਣੇ ਕਬੂਤਰ ਦੀ ਦਿੱਕਤ ਕਰ ਦੇਣ, ਤਾਂ ਕਰਕੇ।
ਇਹ ਸਾਰੇ ਚੂੜ ਕੇ ਰੱਖਦੇ
ਉਹ ਜਵਾਕ ਰੱਖਦਾ ਸੀ ਨਾ ਬਿੱਲੇ, ਜਵਾਕ ਹੈ ਯਾਰ ਛੋਟਾ ਜਿਹਾ ਇੰਨਾ ਕੁ ਯਾਰ।
ਹੋਰ
ਉਹਦੇ ਡੈਡੀ ਕਹਿੰਦਾ ਯਾਰ ਲੈ ਜਾ ਯਾਰ, ਤੂੰ ਤੰਗ ਕਰਦੇ ਆ।
ਏਡਾ ਕੀ ਸੀਗਾ ਏਡਾ ਕੀ ਜਵਾਕ ਸੀ,
ਹੈਂ ਹੈਂ ਐਡਾ ਵੀ ਸੀਗਾ ਜੰਮਦਾ
ਤੇ ਦੁੱਧ ਪੀਂਦਾ ਸਾਰੇ ਪੀਣਾ ਨਹੀਂ ਸਿੱਖਿਆ ਸੀ।
ਦੁੱਧ ਪੀਂਦਾ
ਆਇਓ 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 ਆਇਓ।
ਜੀ। ਬਾਬਿਆਂ ਤੇ ਬਾਜ਼ਾਰ ਗਏ ਸੀ ਤੇ ਇੱਕ ਸ਼ੂ ਲਿਆਏ ਮਲਟੀ ਪਲੱਗ ਵਾਲਾ, ਤੇ ਗੋਲੀ ਵਾਸਤੇ ਯਾਰ ਦਵਾਈ ਲੈ ਕੇ ਆਏ ਆ, ਗੁੜ ਲੈ ਕੇ ਆਏ ਆ ਥੱਲੋਂ। ਤੇ ਬਾਬੇ ਦਵਾਈ ਲੈ ਕੇ ਆਏ ਯਾਰ, ਇੱਕ ਟੂਬ ਦੀ ਹੈ ਇਹ
ਮੇਰੇ ਵੀ ਜ਼ਖਮ ਹੋ ਰਹੇ ਨੇ, ਉੱਥੇ ਲੈਣੀ ਹੈ।
ਤੇ ਇੱਕ ਆਹ ਦਰਦ ਦੀ ਗੋਲੀ ਦੀ ਹੈ। ਤੇ ਵਾਹਵਾ ਹੋ ਰਿਹਾ ਯਾਰ ਜ਼ਖਮ, ਆ ਦੇਖੋ
ਉਦੋਂ ਪੁੱਛਣਾ ਉਹ ਕੁੱਤਾ ਮਰਿਆ ਤਾਂ ਨਹੀਂ ਉਹ
ਉਹ ਜ਼ਖਮ ਹੱਥ ਨਹੀਂ ਲਾ ਦਿੰਦਾ ਵੈਸੇ ਤਾਂ। ਦੇਖਦੇ ਆ ਟੂਬ ਲਾਵਾਂਗੇ ਕਿਵੇਂ ਦਾ।
ਪੱਟਾਂ 'ਚ ਲੈ ਲੈਣਾ ਮੂੰਹ ਕਰਕੇ। ਨਾ ਗੁੜ ਚ ਕਰਤੀ ਗੋਲੀ ਮਿਕਸ ਆ ਤੇ ਦੇਖਦੇ ਹੁਣ ਖਾਊਗਾ ਕਿ ਨਹੀਂ। ਖਾ ਲੂਗਾ ਮੇਰੇ ਹਿਸਾਬ ਨਾਲ ਤਾਂ ਬਾਈ। ਲੋ ਕਰ ਲਈ ਸਮੈਲ ਆ ਕਿ ਇਹਦੇ ਵਿੱਚ ਗੋਲੀ ਹੈ।
ਜੇ ਚੱਲ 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 ਜਾਣ ਜਾਣ ਗਈ
ਬਣ ਗਈ ਗੱਲ ਜੀ। ਲਾਈਕ ਆ ਵੀ ਦੇ ਦੇ ਫਿਰ ਅੱਧਾ ਟੁਕੜਾ।
ਹੋਰ ਅੰਦਰ ਜਵਾਕ ਨਹੀਂ
ਨਾ ਨਾ, ਅੱਧੀ ਅੱਧੀ ਕਰਕੇ ਸਹੀ ਹੈ। ਥੋੜਾ ਕਰ ਲੈ ਗੁੜਾ।
ਥੋੜਾ ਜਿਹਾ
ਮਤਲਬ ਹੁਣ ਆਪਾਂ ਦੂਜੀ ਗੋਲੀ ਵੀ ਗੁੜ ਚ ਦੇ ਸਕਦੇ ਹਾਂ ਨਾ, ਫਿਰ ਤਾਂ ਆਪਾਂ ਉਹੀ ਦੇ ਦਾਂਗੇ ਇਹਨੂੰ ਸੈੱਟ ਬੈਟ ਵਾਲੀ, ਕੀ ਨਾਮ ਹੈ ਉਹਦਾ,
ਜੀ ਬੈਠ।
ਈਜੀ ਬੈਟ। ਦੇਖੋ ਇਹ ਕਿਵੇਂ ਕਰੀ ਜਾਂਦੇ ਆ ਪਾਣੀ 'ਚ ਹੀ।
ਗੁੜ ਦੂਸਰਾ ਹੈ,
ਹਾਂ ਨਾ, ਲਾਲ ਗੁੜ ਨਹੀਂ ਹੈਗਾ ਨਾ ਇਹ, ਲਾਲ ਗੁੜ ਹੁੰਦਾ ਇਹ, ਸ਼ੂਗਰ ਫਰੀ ਗੁੜ ਹੈ ਮੈਨੂੰ ਲੱਗਦਾ।
ਖੜ ਜਾ।
ਸੱਚਾ ਕਬੂਤਰ ਵੀ ਦੇਖੋ ਜੀ, ਹੁਣ ਦੇਖੋ ਜੀ ਕਿਵੇਂ ਹੋ ਗਏ ਜੀ, ਸਹੀ ਹੋ ਗਏ ਜੀ। ਦਾਣੇ ਦੂਣੇ ਖਾ ਲਏ ਸੀ।
ਜੀ ਬਾਬਿਓ। ਤੇ ਯਾਰ ਲਵਾਂਦਾ ਨਹੀਂ ਟੂਬ ਯਾਰ, ਮਸਾ ਮਾੜੀ ਮੋਟੀ ਲੱਗੀ ਆ ਜ਼ਖਮ ਤੇ ਦਾ, ਮਾੜੀ ਮੋਟੀ ਲੱਗੀ ਬਾਬਾ ਇਹ ਟੂਬ ਦੀ ਸੀ। ਆਹ ਗੋਲੀ ਉਹੀ ਹੈ ਦਰਦ ਦੀ, ਬੰਦਿਆਂ ਨੂੰ ਵੀ ਚੱਲ ਜਾਂਦੀ ਹੈ। ਤੇ ਆਹ ਦੇਖੋ, ਦਿਖਾ ਦੀ ਤੁਹਾਨੂੰ, ਆਹ ਦੇਖੋ, ਸਹੀ ਨਹੀਂ ਲਵਾਈ ਯਾਰ, ਲਵਾ ਤਾਂ ਲਿਆ, ਦਰਦ ਦੁੱਖ ਮੰਨਦਾ, ਅੱਜ ਹੀ ਮੰਨੀ ਜਾਂਦਾ, ਮੰਨੀ ਜਾਂਦਾ ਇਹਦਾ, ਤਾਂ ਹੀ ਮੈਂ ਦਵਾਈ ਲੈ ਆਵਾਂਗਾ, ਜ਼ਿਆਦਾ ਨਾ ਵੱਧ ਹੀ ਗਿਆ ਵੈਸੇ ਕੰਮ ਤਾਂ ਯਾਰ। ਆਹ ਦੇਖੋ, ਚਲ ਦੇਖਦੇ ਆ ਕੀ ਬਣਦਾ ਯਾਰ ਬਾਬੇ, ਹੋ ਜੂ ਸੱਟਾਂ ਦਾ। ਕਹਿੰਦਾ ਜੇ ਸੱਚ ਡਾਕਟਰ ਕਹਿੰਦਾ ਸੀ, ਨਾਲ ਹੀ ਡਾਕਟਰ ਕਹਿੰਦਾ ਸੀ ਬਈ ਜਿਹੜੇ ਕੁੱਤੇ ਨੇ ਵੱਢਿਆ, ਕਹਿੰਦਾ ਇਹ ਬਹੱਤਰ ਘੰਟੇ 'ਚ ਉਹ ਮਰ ਗਿਆ, ਨਹੀਂ ਤਾਂ ਫਿਰ ਇਹਦੇ ਟੀਕੇ ਲਵਾਉਣੇ ਪੈਣਗੇ ਰੈਬਸ ਵਾਲੇ, ਪੰਜ ਟੀਕੇ ਲੱਗਣਗੇ, ਜੇ ਨਾ ਮਰਿਆ ਫਿਰ ਕੋਈ ਦਿੱਕਤ ਵਾਲੀ ਗੱਲ ਨਹੀਂ। ਤੇ ਹੁਣ ਉਹ ਬੰਦੇ ਤੋਂ ਫੋਨ ਕਰਕੇ ਪੁੱਛਦੇ ਆ, ਕੁੱਤੀ ਭਰਾਈ ਸੀ ਜਿਹਨੇ, ਉਹ ਤੋਂ ਪੁੱਛਦੇ ਆ ਵੀ ਉਹ ਕੁੱਤਾ ਜਿੰਦਾ ਕਿ ਨਹੀਂ। ਜੇ ਮਰ ਗਿਆ ਫਿਰ ਟੀਕੇ ਲਵਾਉਣੇ ਪੈਣਗੇ, ਜੇ ਨਾ ਮਰਿਆ ਫਿਰ ਕੋਈ ਦਿੱਕਤ ਵਾਲੀ ਗੱਲ ਨਹੀਂ ਯਾਰ। ਤੇ ਦੇਖਦੇ ਆ ਕੀ ਬਣਦਾ। ਬਾਕੀ ਕਬੂਤਰ ਪਾਣੀ ਪੂਣੀ ਰੱਖਾਂਗੇ, ਰੱਖਿਆ ਨਹੀਂ, ਰੱਖਾਂਗੇ ਪਾਣੀ ਪੂਣੀ, ਹਜੇ ਤੱਕ ਕੁਛ ਵੀ ਨਹੀਂ ਕਰਿਆ ਯਾਰ ਬਾਬੇ। ਇਹਦੀ ਟੈਨਸ਼ਨ ਹੋ ਗਈ ਯਾਰ ਗੋਲੀ ਦੀ, ਹੋਰ ਕੋਈ ਗੱਲ ਨਹੀਂ। ਤੇ ਚਲੋ ਦੇਖਦੇ ਆ ਯਾਰ ਹੁਣ। ਤੇ ਉਹ ਪਬਜੀ ਖੇਡੀ ਜਾਂਦੇ ਯਾਰ। ਹੋਲੀ ਅੱਜ ਆਪਾਂ ਤਾਂ ਕਿਹੜੀ ਹੋਲੀ ਮਨਾਉਣੀ ਆ, ਉਹ ਦੇਖੋ। ਤੇ ਬਾਕੀ ਗਲੀ 'ਚ ਦਿਖਾ ਦਿੰਦੇ ਆਪਾਂ। ਆਹ ਦੇਖੋ, ਲੋ ਜੀ, ਜਵਾਕ ਜੇ ਤਾਂ ਖੇਡੀ ਜਾਂਦੇ ਆ, ਉਹ ਦੇਖੋ। ਚਲੋ ਕੋਈ ਨਹੀਂ, ਦੇਖਦੇ ਆ ਫਿਰ। ਜੀ ਬਾਬਿਓਂ ਆਇਆ ਹੋਇਆ ਜੀ ਬਿੱਟੂ ਤੇ ਲਿਆਏ ਸੀ ਰੋਟੀ, ਰੋਟੀ ਖਾ ਲਈ ਮੈਂ ਖਾ। ਤੇ ਹੋਲੀ ਵੀ ਆਪਾਂ ਯਾਰ ਪਰਲੇ ਘਰੋਂ ਆਏ ਸੀ, ਫੁੱਫੜ ਹੋਰ ਆਏ ਸੀ, ਤਾਂ ਕਰਕੇ ਭੂਆ ਲਾ ਕੇ ਰੰਗ, ਕੋਈ ਦਿੱਕਤ ਵਾਲੀ ਗੱਲ ਨਹੀਂ। ਵੈਸੇ ਆਪਾਂ ਖੇਡਦੇ ਨਹੀਂ ਹੁੰਦੇ, ਕੋਈ ਚਾਅ ਨਹੀਂ। ਤੇ ਬਿੱਟੂ ਆਇਆ, ਬਿੱਟੂ ਰਤੀ ਆਏ ਸੀ ਕੀ ਮਾਰਨ, ਕਿਹੜੀਆਂ ਮਾਰਨ ਆਏ ਸੀ, ਪਰ ਕਹਿੰਦਾ ਨਾ, ਤੇ ਕਹਿੰਦਾ ਮੈਨੂੰ ਉਹਦੇ ਘਰੇ ਛੱਡ ਦੇ, ਤੁਸੀਂ ਵਗ ਜਾਓ, ਯਾਰ ਮਿੱਤਰਾਂ ਨਾਲ ਆਏ ਸੀ। ਬਾਕੀ ਰੋਟੀ ਖਾਈ ਜਾਂਦੇ, ਰੋਟੀ ਖਾ ਕੇ ਤੇ ਬਾਕੀ ਬਾਹਰ ਕਬੂਤਰ ਓਕੇ ਰਿਪੋਰਟਾਂ ਤੇ ਗੋਲੀ ਦੇ ਵੀ ਲਾਤਾ ਸੀ ਰੰਗ ਐ ਤਾਂ ਆ ਦੇਖੋ। ਤੇ ਰੋਟੀ ਖਾ ਕੇ ਫੇਰ ਕਰਦੇ ਤੁਹਾਡੇ ਅੱਗੇ ਸ਼ੇਅਰ। ਹਾਂਜੀ ਬਾਬਿਓ, ਪਏ ਆ ਜੀ ਬਸ ਜੀ, ਪਰਲੇ ਘਰੋਂ ਆ ਗਏ ਸੀ ਬਸ, ਹੋਲੀ ਹੋਲੀ ਖੇਡ ਕੇ ਗਿੱਲਾ ਕਰਤਾ ਸੀ ਬਾਬੇ, ਸਾਰੀ ਕਰਤਾ ਸੀ ਯਾਰ। ਤੇ ਬਾਅਦ ਚ ਫਿਰ ਬਿੱਟੂ ਆ ਗਿਆ, ਬਿੱਟੂ ਬਹਿ ਗਏ। ਫਿਰ ਬਿੱਟੂ ਘਰੋਂ ਆ ਗਿਆ, ਸਿੱਧਾ ਹੀ ਆਇਆ ਸੀ, ਰਤੀ ਆਇਆ ਸੀ ਯਾਰ ਆਪਦੇ ਚਾਚੇ ਦੇ ਮੁੰਡੇ ਨਾਲ। ਉਹ ਤਾਂ ਆਇਆ ਨਹੀਂ, ਉਹ ਘੱਟ ਬੰਦ ਆਉਂਦਾ ਆਪਣੇ ਉਰੇ, ਤਾਂ ਕਰਕੇ। ਤੇ ਉਹਨੂੰ ਬਿੱਟੂ ਕਹਿੰਦਾ ਚੱਲ ਮੈਨੂੰ ਕਾਰਤਿਕ ਕੋਲ ਛੱਡ ਦੇ ਤੇ ਮੈਂ ਜੇ ਤੂੰ ਜਾਇਆ, ਤਾਂ ਕਰਕੇ ਰੋਟੀ ਖਾ ਕੇ ਨਹੀਂ ਆਇਆ ਸੀ ਯਾਰ ਬਿੱਟੂ। ਮੈਂ ਕਿਹਾ ਚੱਲ ਕੋਈ ਨਹੀਂ, ਮੈਂ ਫਿਰ ਮੈਂ ਲਿਆਇਆ, ਨਾਲ ਮੈਂ ਖਾ ਲਈ, ਨਾਲ ਉਹਨੇ ਖਾ ਲਈ।
ਤੇ ਉਦੋਂ ਦਾ ਪਿਆ ਬਾਬੇ ਮੈਂ ਕੋਈ ਕਬੂਤਰ ਬਾਹਰ ਨੇ। ਧੁੱਪ ਵਧੀਆ ਆ ਗਈ ਹੁਣ ਤਾਂ, ਹਵਾ ਵੀ ਚੱਲੀ ਜਾਂਦੀ ਐ, ਐਵੇਂ ਤਾਂ ਐਵੇਂ ਸੇਕੀ ਜਾਂਦੇ ਨੇ, ਕੋਈ ਦਿੱਕਤ ਵਾਲੀ ਗੱਲ ਨਹੀਂ। ਤੇ ਉਹਨਾਂ ਚੋਂ ਲਾ ਲਓ ਯਾਰ, ਮੈਨੂੰ ਤਿੰਨ ਚਾਰ ਚਾਰ ਕਬੂਤਰ ਸਹੀ ਲੱਗੇ, ਚਾਰ ਚਾਰ ਲਾਸਟ ਚਾਰ ਤੇ ਚਾਰ ਠੀਕ ਹੈ ਯਾਰ। ਬਾਕੀ ਯਾਰ ਕਬੂਤਰਾਂ ਦੀ ਐਸੀ ਤੈਸੀ ਕਰਕੇ ਕਿਉਂ ਝੂਠ ਮਾਰਾਂ ਮੈਂ, ਫੰਗ ਜਮਾਂ ਹੀ ਯਾਰ ਖਿੱਚੇ ਹੋਏ ਨੇ, ਬੁਰੇ ਹਾਲ ਨੇ ਯਾਰ, ਸੁੱਕ ਰਹੇ ਨੇ, ਵੇਟ ਵੀ ਨਹੀਂ ਹੈਗਾ ਕਬੂਤਰਾਂ 'ਚ। ਉਹਦੇ ਦੇਖਿਓ ਹੁਣ, ਨਾਲੇ ਹੁਣ ਦੇਖ ਲਈਏ ਕਬੂਤਰ, ਨਾਲ ਦਸ ਦਿਨਾਂ ਬਾਅਦ ਦੇਖ ਲਿਓ, ਫਰਕ ਦੇਖਿਓ ਕਿੰਨਾ ਆਊਗਾ। ਚਲੋ ਬਾਕੀ ਦੇਖਦੇ ਹਾਂ। ਤੇ ਗੋਲੀ ਖੁੱਲਾ ਫਿਰਦਾ, ਉਹ ਫਿਰਦਾ, ਉਹਨੂੰ ਵੀ ਲਾਦਾ ਸੀ ਰੰਗ। ਗੋਲੀ, ਗੋਲੀ ਓਏ, ਗੋਲੀ, ਗੋਲੀ ਆਂਦਾ ਨਹੀਂ ਓਏ, ਕੀ ਚੱਕਰ ਹੋ ਗਿਆ? ਗੋਲੀ ਓਏ ਆਇਆ। ਲੋ ਜੀ, ਇਹਦਾ ਵੀ ਰੰਗੋ ਰੰਗ ਕਰਤਾ ਸੀ ਪ੍ਰੋਗਰਾਮ। ਤੇ ਇਕੱਲਾ ਹੀ ਬੈਠਾ, ਚੋਬਰ ਵੀ ਜਾ ਰਿਹਾ ਨਾਲ ਨਾਲ ਜਾ ਰਿਹਾ, ਪਤਾ ਨਹੀਂ ਕਿੱਧਰ ਜਾ ਰਿਹਾ ਯਾਰ ਉਹ ਯਾਰ। ਤੇ ਬਸ ਪਏ ਆ ਯਾਰ, ਕਰਦੇ ਆ ਵੈਸੇ ਤੁਹਾਡੇ ਸ਼ੇਅਰ। ਜੀ ਬਾਬਿਓ ਆ ਗਏ ਜੀ ਉੱਤੇ, ਥੱਲੇ ਵਗ ਗਏ ਸੀ, ਚਾਹ ਪੀ ਕੇ ਆਏ ਆ, ਭੁੱਖ ਜੀ ਲੱਗੀ ਜਾਂਦੀ ਸੀ। ਤੇ ਯਾਰ ਬਾਬੇ ਪਾ ਦਿੰਨੇ ਆ ਇਹਨਾਂ ਨੂੰ ਖੁੱਡਿਆਂ 'ਚ, ਕੁਛ ਨਹੀਂ ਹੁੰਦਾ। ਸੈੱਟ ਨੇ ਵੈਸੇ ਤਾਂ ਸਾਰੇ, ਚੁਸਤ ਨੇ, ਕੋਈ ਸੁਸਤ ਨਹੀਂ ਹੈਗਾ। ਮਤਲਬ ਯਾਰ ਉਹ ਫੰਗਾ ਫੁੰਗਾ ਜਿਵੇਂ ਪੂੰਛ ਪਾਂਛ ਦੀ ਐਸੀ ਤੈਸੀ ਕਰ ਰੱਖਿਆ ਦੇਖੋ। ਚਲੋ ਕੋਈ ਨਾ, ਆਪਣੇ ਕੋਲ ਰਹਿ ਕੇ ਸੈੱਟ ਹੋ ਜਾਣਗੇ। ਤੇ ਛੋਟਾ ਜਾਲ ਚੱਕ ਲੈਂਦੇ ਆਪਾਂ, ਤੇ ਰੰਗ ਰੰਗ ਕਰਿਆ ਹੋਇਆ ਛੱਤ ਤੇ, ਕੋਈ ਦਿੱਕਤ ਵਾਲੀ ਗੱਲ ਨਹੀਂ। ਤੇ ਆ ਪਿਆ ਜਾਲ ਆਪਣਾ, ਹਵਾ ਚੱਲੀ ਜਾਂਦੀ ਹੈ ਬਾਬੇ, ਮੈਂ ਕਿਹਾ ਐਵੇਂ ਹਵਾ ਹਵਾ ਲੱਗ ਗਈ, ਕੀ ਫਾਇਦਾ, ਬਿਮਾਰ ਹੋ ਜਾਊਗਾ ਐਵੇਂ ਕੋਈ। ਤਾਂ ਕਰਕੇ ਇੱਕ ਵਾਰੀ ਬਾਬੇ ਇਹਦੇ ਵਿੱਚ ਮੈਂ ਪਾ ਲਾਂ ਤੇ ਕਬੂਤਰੀਆਂ ਇੱਧਰ ਛੱਡਾਂਗੇ, ਕਬੂਤਰ ਪਰਲੀ ਸਾਈਡ ਤੁਹਾਨੂੰ ਪਤਾ ਹੀ ਹੈ। ਤੇ ਮੈਂ ਇੱਕ ਵਾਰੀ ਪਾ ਲਾਂ ਇਹਦੇ ਅੰਦਰ। ਜੀ ਮਿੱਤਰੋ, ਪਾਲੇ ਚਾਰ ਕਬੂਤਰ ਜਾਲ 'ਚ ਤੇ ਚਾਰ ਚਾਰੇ ਕਬੂਤਰੀਆਂ ਮੇਰੇ ਹਿਸਾਬ ਨਾਲ, ਤੇ ਚਾਰੇ ਕਬੂਤਰੀਆਂ। ਕਬੂਤਰੀ ਦੱਸਾਂ ਇਹਨਾਂ ਚੋਂ ਕਿਹੜੀ ਚੰਗੀ ਹੈ? ਤੇ ਇਹਦਾ ਫੰਗ ਫੁੰਗ ਨਹੀਂ ਇਹ ਵੈਸੇ ਚੰਗੀ ਹੈ ਕਬੂਤਰੀ, ਇੰਨੀ ਮਾੜੀ ਨਹੀਂ, ਇਹ ਵੀ ਚੰਗੀ ਹੈ, ਸ਼ਾਖੀ ਵੀ ਚੰਗੀ ਹੈ, ਤੇ ਆਹ ਥੋੜੀ ਜਿਹੀ ਉਹ ਹੈ। ਚਲੋ ਕੋਈ ਨਾ ਯਾਰ, ਜਾਨਵਰ ਤਾਂ ਜਾਨਵਰ ਹੈ। ਤੇ ਬਾਕੀ ਕਬੂਤਰ ਆ ਵੱਡਾ ਕਬੂਤਰ ਲੱਗਦਾ ਮੈਨੂੰ ਆ ਕਾਲ ਸਿਰਾ, ਠੀਕ ਹੈ ਕਿ ਨਹੀਂ? ਇਹ ਵੀ ਵਧੀਆ ਕਬੂਤਰ ਹੈ, ਇਹ ਵਧੀਆ ਕਬੂਤਰ ਹੈ ਇਹ ਵੀ। ਚਲ ਜਾਨਵਰ ਸਾਰੇ ਥੋੜਾ ਜਿਹਾ ਹੋਇਆ, ਚਲ ਕੋਈ ਨਾ, ਜਾਨਵਰ ਤਾਂ ਜਾਨਵਰ ਹੈ। ਸ਼ੌਂਕ ਬਾਅਦ ਚ ਕਰਾਵਾਂਗੇ ਬਾਬੇ, ਇੱਕ ਵਾਰੀ ਚੋਬਰ ਚੋਬਰ ਆ ਗਿਆ ਫਿਰ ਕਰਾਵਾਂਗੇ, ਇਕੱਲਾ ਹੀ ਆ ਮੈਂ, ਤਾਂ ਕਰਕੇ ਇੱਕ ਵਾਰੀ ਛੱਡਦੀ ਆ ਇਹਨਾਂ ਨੂੰ, ਫਿਰ ਕਰਾ ਦਾਂਗੇ ਸ਼ੌਂਕ ਕਦੇ, ਜਾਂ ਸ਼ਾਮ ਨੂੰ ਕਰਾ ਦਾਂਗੇ। ਸ਼ਾਮ ਤਾਂ ਹੋ ਰਹੀ ਹੈ, ਸਾਢੇ ਤਿੰਨ ਹੋ ਰਿਹਾ। ਚਲੋ ਕੋਈ ਨਾ, ਆ ਜਾਣ ਦੋ ਯਾਰ ਚੋਬਰ ਨੂੰ, ਫੇਰ ਹੀ ਕਰਾਵਾਂਗੇ। ਤੇ ਮੈਂ ਛੱਡਦਾ ਇੱਕ ਵਾਰੀ ਇਹਨਾਂ ਨੂੰ। ਛੱਡਤੀਆਂ ਬਾਬੇ ਕਬੂਤਰ ਕਬੂਤਰੀਆਂ, ਕਰਤੀਆਂ ਰਿਪੋਰਟਾਂ ਓਕੇ।
ਹਾਂਜੀ ਮਿੱਤਰੋ, ਦਾਣਾ ਪਾਣੀ ਕਰਤਾ, ਓਕੇ ਰਿਪੋਰਟਾਂ ਕਰਤੀਆਂ। ਉਧਰ ਵੀ ਧਰਤਾ ਸੀ, ਇੱਧਰ ਵੀ ਧਰਤਾ, ਓਕੇ ਰਿਪੋਰਟਾਂ ਤੇ ਕਬੂਤਰੀਆਂ ਕਬੂਤਰੀਆਂ ਹੋ ਗਈਆਂ। ਹੁਣ ਖੁੱਡਾ ਭਰਾ ਭਰਿਆ ਲੱਗਣ ਲੱਗ ਗਿਆ ਤੇ ਫਾਲਤੂ ਕਬੂਤਰ ਦੇ ਦਾਂਗੇ, ਜਿਹੜੇ ਸੈੱਟ ਜੇ ਲੱਗੇ ਉਹ ਰੱਖ ਲਾਂਗੇ, ਬਸ ਜ਼ਿਆਦਾ ਨਹੀਂ ਰੱਖਦੇ। ਬਾਕੀ ਚੋਬਰ ਆ ਗਿਆ ਗੋਲੇ ਆਪਣਾ ਬੈਠਾ ਰਾਖੀ ਤੇ। ਲਓ ਜੀ, ਹੈਲੋ ਕਰਦੇ ਜੀ। ਲਓ ਜੀ, ਆ ਗਏ ਜੀ। ਕਿੱਥੇ ਜਾ ਕੇ ਆਏ ਹੋ ਜੀ? ਪਤਾ ਨਹੀਂ ਜੀ ਕਿੱਥੇ ਜਾ ਕੇ ਆਏ ਜੀ, ਕੋਈ ਨਹੀਂ। ਚਲੋ ਵੈਸੇ ਬਾਬਿਓ, ਵਲੋਗ ਦੀ ਕਰਨੀ ਪਊਗੀ ਐਂਡਿੰਗ ਤੇ ਥੋੜਾ ਕੰਮ ਕੁਮ ਜਾਣਾ ਪਊਗਾ, ਤਾਂ ਕਰਕੇ ਸਮਝਿਆ ਕਰੋ ਸੈਟਿੰਗ ਵੈਟਿੰਗ ਤੇ
ਕਰਦੇ ਸਾਡੇ ਨਾਲ
ਜਾਣਾ ਪਊਗਾ, ਹੈਗੇ ਨਹੀਂ। ਤੇ ਵਲੋਗ ਦੀ ਐਂਡਿੰਗ ਮੈਂ ਕਿਹਾ ਉਰੀ ਕਰ ਦਈਏ।
ਬੋਤਲ ਲਿਆ ਕੇ ਦੂਜੀ
ਉਹ ਨਹੀਂ ਨਹੀਂ ਜੀ, ਬਹੁਤ ਵਾਲਾ ਕੰਮ ਨਹੀਂ ਜੀ, ਤਾਂ
ਸ਼ੋਕੀ ਬੰਦੇ ਨਾ ਯਾਰ।
ਸੌਰੀ ਬੰਦੇ। ਚਲੋ ਬਸ ਬਾਬੇ, ਮਿਲਦੇ ਆ ਯਾਰ ਕੱਲ ਵਾਲੇ ਵਲੋਗ 'ਚ।
ਅਗਲੇ।
ਤੇ ਮੌਸਮ ਵੀ ਖਰਾਬ ਹੀ ਹੋ ਗਿਆ ਸੀ ਵਿੱਚ, ਜਿਹਦਾ ਜ਼ਿਆਦਾ ਹੋ ਗਿਆ ਸੀ, ਹੁਣ ਧੁੱਪ ਨਿਕਲਿਆ ਸੀ ਤੇ ਪਹਿਲਾਂ ਬਾਲਾ ਹੋ ਗਿਆ ਸੀ, ਹਵਾ ਹਵਾ ਚੱਲੀ ਹੈ। ਤੁਹਾਨੂੰ ਕਿਹਾ ਸੀ ਜਿਵੇਂ ਕਣੀਆਂ ਪਈਆਂ ਜਾਂਦੀਆਂ, ਹੁਣ ਵੀ ਪਈ ਜਾਂਦੀਆਂ ਥੋੜੀ ਥੋੜੀ ਜਮਾਂ ਹੀ ਮਿੰਨੀ ਮਿੰਨੀ। ਤੇ ਚਲੋ ਬਾਬਿਓ, ਮਿਲਦੇ ਆ ਬਸ ਕੱਲ ਵਾਲੇ ਵਲੋਗ 'ਚ। ਅੱਜ ਨਵੇਂ ਕਬੂਤਰ ਲਿਆਏ ਸੀ, ਬਸ ਸਹੀ ਹੈ, ਕੱਲ ਦਿਖਾਵਾਂਗੇ, ਸ਼ੌਂਕ ਕਰਾ ਦਾਂਗੇ ਯਾਰ, ਅੱਜ ਕੰਮ ਜਾਣਾ ਪਿਆ ਤਾਂ ਕਰਕੇ। ਚਲੋ ਮਿਲਦੇ ਆ ਫਿਰ ਕੱਲ।